ਗੈਂਗਸਟਰ zeeshan akhtar ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ, ਜਿਸ ਦੇ ਵਿੱਚ zeeshan akhtar gangster Lawrence Bishnoi ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਹੈ ਔਰ ਇਸ ਦੇ ਨਾਲ ਗੈਂਗਸਟਰ ਲਾਰੈਂਸ ਬਿਸ਼ਨੋਈ ਤੇ ਉਸ ਦੇ ਭਰਾ ਅਨਮੋਲ ਬਿਸ਼ਨੋਈ ਨੂੰ ਗੱਦਾਰ ਕਹਿ ਰਿਹਾ ਹੈ। ਹਾਲਾਂਕਿ ਦੱਸ ਦਈਏ ਕਿ ਬਾਬਾ ਸਿੱਦੀਕੀ ਕਤਲकांड ਜੋ ਹੋਇਆ, ਉਸ ਮਾਮਲੇ ਦੇ ਵਿੱਚ ਵੀ ਜਿੱਥੇ ਪੁਲਿਸ ਇੱਕ ਪਾਸੇ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕਰ ਰਹੀ ਹੈ, ਪਰ ਉੱਥੇ ਦੂਜੇ ਪਾਸੇ zeeshan akhtar ਨੇ ਆਪਣੀ ਇਸ ਵੀਡੀਓ ਦੇ ਵਿੱਚ ਬਾਬਾ ਸਿੱਦੀਕੀ ਦੇ ਕਤਲकांड ਦੀ ਜ਼ਿੰਮੇਵਾਰੀ ਲਈ ਹੈ। ਇੱਥੇ ਵੀ ਸਪਸ਼ਟ ਕਰ ਦਈਏ ਕਿ ਅਦਾਰਾ Rozana Spokesman ਇਸ ਵਾਇਰਲ ਹੋ ਰਹੀ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ। ਹਾਲਾਂਕਿ ਤੁਹਾਨੂੰ ਇਹ ਵੀਡੀਓ ਵੀ ਸੁਣਾਵਾਂਗੇ, ਦਿਖਾਵਾਂਗੇ ਕਿ ਕਿਸ ਤਰ੍ਹਾਂ ਇਸਨੇ ਲਾਰੈਂਸ ਬਿਸ਼ਨੋਈ ਤੇ ਅਨਮੋਲ ਬਿਸ਼ਨੋਈ ਨੂੰ ਗੱਦਾਰ ਕਿਹਾ ਹੈ। ਔਰ ਦੱਸ ਦਈਏ ਕਿ ਬਾਬਾ ਸਿੱਦੀਕੀ ਕਤਲकांड ਦੀ ਵੀ ਜਿਹੜੀ ਜ਼ਿੰਮੇਵਾਰੀ ਹੈ ਉਹ ਲਈ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਅਕਤੂਬਰ 2024 ਦੇ ਵਿੱਚ ਬਾਬਾ ਸਿੱਦੀਕੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਦੇਖਿਆ ਗਿਆ ਕਿ ਕਿੰਜ ਲਾਰੈਂਸ ਬਿਸ਼ਨੋਈ ਦਾ ਨਾਮ ਸਾਹਮਣੇ ਆਉਂਦਾ ਹੈ ਔਰ ਕਈ ਜਿਹੜੇ ਗੈਂਗਸਟਰ ਨੇ ਉਹਨਾਂ ਦਾ ਨਾਮ ਸਾਹਮਣੇ ਆਉਂਦਾ। ਕਈ ਵਾਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਕਈ ਗੈਂਗਸਟਰਾਂ ਨੂੰ ਵੀ ਕਾਬੂ ਕੀਤਾ। ਇਸ ਮਾਮਲੇ ਦੇ ਵਿੱਚ ਜਾਂਚ ਚੱਲ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਦੱਸ ਦਈਏ ਕਿ ਗੈਂਗਸਟਰ zeeshan akhtar ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਬਾਬਾ ਸਿੱਦੀਕੀ ਦੇ ਕਤਲ ਦੀ ਜ਼ਿੰਮੇਵਾਰੀ ਲੈ ਰਿਹਾ ਹੈ ਔਰ ਇਸ ਦੇ ਨਾਲ zeeshan akhtar ਨੇ ਲਾਰੈਂਸ ਬਿਸ਼ਨੋਈ ਤੇ ਉਸ ਦੇ ਭਰਾ ਨੂੰ ਗੱਦਾਰ ਕਿਹਾ ਹੈ, ਯਾਨੀ ਕਿ ਅਨਮੋਲ ਬਿਸ਼ਨੋਈ ਨੂੰ। ਅਨਮੋਲ ਬਿਸ਼ਨੋਈ ਜਿਸ ਨੂੰ ਅਮਰੀਕਾ ਤੋਂ ਹਾਲ ਹੀ ਦੇ ਵਿੱਚ ਡਿਪੋਰਟ ਕੀਤਾ ਗਿਆ, ਉੱਥੇ ਗ੍ਰਿਫਤਾਰੀ ਹੋਈ ਸੀ ਪਿਛਲੇ ਸਾਲ ਔਰ ਅਮਰੀਕੀ ਅਧਿਕਾਰੀਆਂ ਨੇ ਜਦੋਂ ਗ੍ਰਿਫਤਾਰ ਕੀਤਾ ਤਾਂ ਉਸ ਸਮੇਂ ਵੀ ਚਰਚਾ ਚੱਲ ਗਈ ਸੀ ਕਿ ਅਨਮੋਲ ਬਿਸ਼ਨੋਈ ਨੂੰ ਆਖਰਕਾਰ ਕਦੋਂ ਭਾਰਤ ਲਿਆਂਦਾ ਜਾਵੇਗਾ। ਹਾਲ ਹੀ ਦੇ ਵਿੱਚ ਡਿਪੋਰਟ ਕੀਤਾ ਔਰ ਐਨਆਈਏ ਨੇ ਗ੍ਰਿਫਤਾਰ ਵੀ ਕੀਤਾ। ਹਾਲਾਂਕਿ ਹੁਣ ਰਿਮਾਂਡ ਤੇ ਹੈ ਅਨਮੋਲ ਬਿਸ਼ਨੋਈ, ਪਰ ਹੁਣ ਇਸ ਸਭ ਦੇ ਵਿਚਾਲੇ ਇਹ ਵੀਡੀਓ ਗੈਂਗਸਟਰ zeeshan akhtar ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਯਾਨੀ ਕਿ ਵੀਡੀਓ ਦੇ ਵਿੱਚ ਗੈਂਗਸਟਰ zeeshan akhtar Lawrence Bishnoi ਨੂੰ ਧਮਕੀ ਦੇ ਰਿਹਾ ਹੈ ਔਰ ਰੋਹਿਤ ਗੋਦਾਰਾ ਜੋ ਗੈਂਗ ਹੈ ਉਸ ਦਾ ਇਹ ਮੈਂਬਰ ਜਿਹੜਾ ਹੈ ਉਹ ਖੁਦ ਨੂੰ ਦੱਸ ਰਿਹਾ ਹੈ। ਤਾਂ ਕਿਸ ਤਰ੍ਹਾਂ ਇਹ ਬਾਬਾ ਸਿੱਦੀਕੀ ਕਤਲकांड ਨੂੰ ਅੰਜਾਮ ਦਿੱਤਾ ਗਿਆ, ਕਿਸ ਤਰ੍ਹਾਂ ਕਤਲ ਕੀਤਾ ਗਿਆ, ਹਾਲਾਂਕਿ ਉਸ ਨੂੰ ਲੈ ਕੇ ਤਾਂ ਜਾਂਚ ਚੱਲ ਰਹੀ ਹੈ, ਪਰ zeeshan akhtar ਨੇ ਇਸ ਵੀਡੀਓ ਨੂੰ ਸਾਂਝਾ ਕਰਕੇ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਫਿਲਹਾਲ ਇਹਦੀ ਵੀ ਪੁਸ਼ਟੀ ਨਹੀਂ ਹੈ ਕਿ ਕਿਸ ਨੇ ਕਿਹੜੀ ਆਈਡੀ ਤੋਂ ਇਸ ਨੂੰ ਸਾਂਝਾ ਕੀਤਾ ਔਰ ਇਹ ਵੀਡੀਓ zeeshan akhtar ਦੀ ਹੈ ਜਾਂ ਨਹੀਂ, ਇਹ ਵੀ ਜਾਂਚ ਦਾ ਵਿਸ਼ਾ ਹੈ। ਪਰ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੈਂਗਸਟਰ zeeshan akhtar ਨੇ ਲਾਰੈਂਸ ਬਿਸ਼ਨੋਈ ਨੂੰ ਜਾਨੋਂ ਮਾਰਨ ਦੀ ਜਿਹੜੀ ਧਮਕੀ ਹੈ ਉਹ ਦਿੱਤੀ ਹੈ ਔਰ ਇਹ ਵੀ ਦੱਸਿਆ ਕਿ ਉਸ ਨੂੰ ਕਿਵੇਂ ਵਰਤਿਆ ਗਿਆ ਬਾਬਾ ਸਿੱਦੀਕੀ ਦੇ ਕਤਲ ਦੇ ਲਈ ਔਰ ਹਾਲਾਂਕਿ ਕਤਲ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਗੈਂਗਸਟਰ zeeshan akhtar ਨੇ ਲਈ ਹੈ। ਔਰ ਇਹ ਵੀ ਦੱਸ ਦਈਏ ਕਿ baba Siddiqui ਦਾ ਜਿਹੜਾ ਕਤਲ ਹੈ, ਉਹ ਸਾਲ 2024 ਦੇ ਵਿੱਚ, ਯਾਨੀ ਕਿ ਅਕਤੂਬਰ 2024 ਦੇ ਵਿੱਚ ਗੋਲੀਆਂ ਮਾਰ ਕੇ baba Siddiqui ਦਾ ਕਤਲ ਕਰ ਦਿੱਤਾ ਗਿਆ ਸੀ। ਪਰ ਹੁਣ ਰੋਹਿਤ ਗੋਦਾਰਾ ਗੈਂਗ ਕਹਿ ਸਕਦੇ ਹਾਂ ਕਿ ਲਾਰੈਂਸ ਬਿਸ਼ਨੋਈ ਤੋਂ ਵੱਖ ਹੈ ਔਰ ਇੱਕ ਦੂਜੇ ਦੇ ਜਾਨੀ ਦੁਸ਼ਮਣ ਬਣੇ ਹੋਏ ਨੇ, ਕਿਉਂਕਿ ਹੁਣ zeeshan akhtar ਨੇ ਲਾਰੈਂਸ ਬਿਸ਼ਨੋਈ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਔਰ ਗੱਦਾਰ ਵੀ ਆਖਿਆ ਹੈ। ਹੁਣ ਤੁਹਾਨੂੰ ਸਿੱਧਾ ਉਸ ਵੀਡੀਓ ਵੱਲ ਲੈ ਚੱਲਦੇ ਹਾਂ, ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ।
आप सबसे एक बात सीधी सी करनी चाहता हूँ कि आज दुनिया को पता चल रहा है कि देश के सबसे बड़े गद्दार कौन है। वो है अनमोल और लॉरेंस, ठीक है ना। इसने हमसे baba siddiqui मरवाने के बाद और छोड़ दिया एक जगह पे। इसको ये नहीं पता था कि बाद में ये मतलब कि भगवान ने मेरा हाथ पकड़ा और फिर अब गले कट रहे हैं ना इनके। मैं बहुत ही धन्यवाद हूँ अपने बड़े भाई रोहित गोदारा साहब का, जिन्होंने गला कटवाया है दुबई के अंदर, ठीक है ना, मेरे भाई हैं वो। और दूसरी बात यह है, इन्होंने अपनी मिट्टी को FBI वालों के पास बेच दिया अपने देश को। किस चक्कर में कि इसका भाई बचा रहा है। तो मैं तो नहीं मानता कि उन्होंने बचाया है कि नहीं। अगर एक महीना वहां रुकता ना, मार देते उसको, ठीक है ना। अभी आपको पता ही होगा कि इसके जो हैरी बॉक्सर है वो बातें कर रहा है और आरजू है, रोहित गोदारा भाई के बारे में बातें कर रहा है। और मैं कसम खा के ये बात कह सकता हूँ कि मेरे सामने बड़ी बड़ी ये तारीफें किया करता, और आज सिर्फ उसके बहकावे में आने के बाद, चलो आ गया, आप तो दुश्मन है, किसी को भी नहीं छोड़ेंगे, ठीक है। और अब देख ही नहीं लिया, जो देश के जो गद्दार थे उनको फंडिंग ये करता था, ये जो थे अपने खालिस्तानी गतिविधि वाले के साथ मिला हुआ था, और यहाँ पर कहता था कि मैं सच्चा देशभक्त हूँ। आप सबसे एक बात सीधी सी करनी चाहता हूँ कि आज दुनिया को पता चल रहा है कि देश के सबसे बड़े गद्दार कौन है। वो है अनमोल और लॉरेंस, ठीक है ना। इसने हमसे baba siddiqui मरवाने के बाद और छोड़ दिया एक जगह पे। इसको ये नहीं पता था कि बाद में ये मतलब कि भगवान ने मेरा हाथ पकड़ा और फिर अब गले कट रहे हैं ना इनके। मैं बहुत ही धन्यवाद हूँ अपने बड़े भाई रोहित गोदारा साहब का, जिन्होंने गला कटवाया है दुबई के अंदर, ठीक है ना, मेरे भाई हैं वो। और दूसरी बात यह है, इन्होंने अपनी मिट्टी को FBI वालों के पास बेच दिया अपने देश को। किस चक्कर में कि इसका भाई बचा रहा है। तो मैं तो नहीं मानता कि उन्होंने बचाया है कि नहीं। अगर एक महीना वहां रुकता ना, मार देते उसको, ठीक है ना। अभी आपको पता ही होगा कि इसके जो हैरी बॉक्सर है वो बातें कर रहा है और आरजू है, रोहित गोदारा भाई के बारे में बातें कर रहा है। और मैं कसम खा के ये बात कह सकता हूँ कि मेरे सामने बड़ी बड़ी ये तारीफें किया करता, और आज सिर्फ उसके बहकावे में आने के बाद, चलो आ गया, आप तो दुश्मन है, किसी को भी नहीं छोड़ेंगे, ठीक है। और अब देख ही नहीं लिया, जो देश के जो गद्दार थे उनको फंडिंग ये करता था, ये जो थे अपने खालिस्तानी गतिविधि वाले के साथ मिला हुआ था, और यहाँ पर कहता था कि मैं सच्चा देशभक्त हूँ।